ਗੁਰਦਾਸਪੁਰ ਦੀ ਸਬਜੀ ਮੰਡੀ ਵਿੱਚ ਪਾਰਕਿੰਗ ਦੇ ਠੇਕੇਦਾਰ ਵੱਲੋਂ ਸਬਜੀ ਵਿਕਰੇਤਾ ਤੇ ਲੋਕਾਂ ਕੋਲੋਂ ਗੁੰਡਾ ਟੈਕਸ ਵਸੂਲਿਆ ਜਾ ਰਿਹਾ ਹੈ ਜਿਸ ਤੋਂ ਸਬਜੀ ਵਿਕਰੇਤਾ ਤੇ ਲੋਕ ਕਾਫੀ ਪਰੇਸ਼ਾਨ ਹਨ ਲੋਕਾਂ ਦਾ ਕਹਿਣਾ ਹੈ ਕਿ ਠੇਕੇਦਾਰਾਂ ਵੱਲੋਂ ਸਰਕਾਰੀ ਰੇਟਾਂ ਤੋਂ ਦੁੱਗਣੇ ਪੈਸੇ ਵਸੂਲੇ ਜਾ ਰਹੇ ਹਨ ਜੇਕਰ ਕੋਈ ਇਸ ਦੇ ਖਿਲਾਫ ਆਵਾਜ਼ ਚੁੱਕਦਾ ਹੈ ਤਾਂ ਉਹਨਾਂ ਦੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ ਲੋਕਾਂ ਦਾ ਕਹਿਣਾ ਹੈ ਕਿ ਸਬਜੀ ਮੰਡੀ ਵਿੱਚ ਕਿਤੇ ਵੀ ਸਰਕਾਰੀ ਰੇਟ ਲਿਸਟ ਡਿਸਪਲੇ ਨਹੀਂ ਕੀਤੀ ਗਈ ਠੇਕੇਦਾਰ ਦੇ ਕਰਿੰਦੇ ਜ਼ਿਆਦਾਤਰ ਲੋਕਾਂ ਨੂੰ ਪੈਸੇ ਲੈ ਕੇ ਪਰਚੀ ਨਹੀਂ ਦਿੰਦੇ ਉਹਨਾਂ ਜ਼ਿਲਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਠੇਕੇਦਾਰਾਂ ਦਾ ਠੇਕਾ ਕੈਨਸਲ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ ਪਰਚੀ ਦਾ ਸੀਨ ਹੈ ਦਾ ਜੀ ਵੀ ਇੱਥੇ ਮਨਮਰਜ਼ੀ ਦੇ ਰੇਟ ਲਈ ਜਾ ਰਹੇ ਆ ਕੋਈ ਕਿਸੇ ਨੂੰ ਪੁੱਛਗਿਛ ਨਹੀਂ ਰਾਜਨੀਤਿਕ ਸ਼ਰਨ ਹੈ ਅਗਰੇ ਕਹਿੰਦੇ ਜੀ ਸਾਨੂੰ ਕੋਈ ਕੱਖ ਨਹੀਂ ਕਰ ਸਕਦਾ ਜੀ ਜਿੰਨੇ ਮਰਜ਼ੀ ਪੈਸੇ ਆਪਣੀ ਮਰਜ਼ੀ ਨਾਲ ਲਈਏ ਕਿਉਂਕਿ ਰਾਜਨੀਤਿਕ ਆਲਿਆਂ ਦਾ ਹੱਥ ਆ ਉਹਨਾਂ ਦੇ ਪਿੱਛੇ ਐਸ ਕਰਕੇ ਉਹਨਾਂ ਨੂੰ ਕੋਈ ਪੁੱਛਗਿਛ ਨਹੀਂ ਮਹਿਕਮਾ ਰਾਜਨੀਤਿਕ ਗੱਲਾਂ ਤੋਂ ਡਰਦਾ ਤੇ ਮਹਿਕਮਾ ਵੀ ਕੋਈ ਕਾਰਵਾਈ ਨਹੀਂ ਕਰਦਾ ਜੇ 15 ਰੁਪਏ ਦੀ ਪਰਚੀ ਆ ਤੇ 30 ਲੈਂਡ ਦੇ ਦੇ ਆ ਜੇ 40 ਰੁਪਏ ਦੀ ਪਰਚੀ ਆ ਤੇ 60 ਲੈਂਡ ਦੇ ਦੇ ਆ ਜੇ 60 ਰੁਪਏ ਦੀ ਪਰਚੀ ਆ ਤੇ 200 ਰੁਪਏ ਲੈਂਡ ਦੇ ਦੇ ਆ ਇਹਨਾਂ ਠੇਕੇਦਾਰਾਂ ਨੇ ਤੇ ਲੁੱਟ ਪਾਈ ਦੀ ਇੱਥੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਜੇ ਕੋਈ ਪੁੱਛਦਾ ਤੇ ਉਲਟਾ ਇਹਦੇ ਮੁਰੇ ਜੀਤ ਮਸੀਦੇ ਇਹਨੂੰ ਕੁੱਟਣਾ ਚਾਲੂ ਕਰ ਦਿੰਦੇ ਆ ਇਹ ਤੇ ਇਹਨਾਂ ਬਦਮਾਸ਼ੀ ਵਾਲਾ ਮੋਲ ਬਣਾਇਆ ਪੂਰਾ ਕਦੀ ਕੰਪਲੇਨਟ ਨਹੀਂ ਕੀਤੀ ਕੰਪਲੀਟ ਆ ਬਤੇਰੀਆਂ ਹੀ ਮਹਿਕਮੇ ਚ ਵੀ ਕੀਤੀਆਂ ਆ ਕਿ ਆ ਫਲੈਕਸੀਆਂ ਲਵਾਓ ਮਹਿਕਮਾ ਵੀ ਨਹੀਂ ਲਵਾਉਂਦਾ ਆ ਰੇਟ ਲੱਗਣੇ ਚਾਹੀਦੇ ਨੇ ਆਹੀ ਕਹਿੰਨੇ ਆ ਵੀ ਰੇਟ ਓਪਨਲੀ ਲੱਗਣੇ ਚਾਹੀਦੇ ਆ ਸਾਰੇ ਤਾਂ ਕਿ ਵਿਚਾਰੇ ਜਿਹੜੀ ਗਰੀਮਾਰ ਹੋ ਰਹੀ ਆ ਕਿਹਨਾਂ ਗਰੀਮਾਰ ਨਹੀਂ ਹੋਣੀ ਚਾਹੀਦੀ ਇਹ ਕਿਸਮ ਦਾ ਗੁੰਡਾ ਟੈਕਸੀ ਆ ਜਿੱਤਨਾ ਸਾਮਚ ਬਿਆਰ ਤੇ ਚਲਦਾ ਹੀ ਉਹ ਹੀ ਆ ਨਾ ਨਹੀਂ ਕਿਤੇ ਦਾ ਗੱਡੀ ਵਾਲਿਆਂ ਨੇ ਕਿਹਾ ਕਿ ਪੈਸੇ ਲੈ ਕੇ ਵੀ ਪਰਚੀ ਨਹੀਂ ਦਿੰਦੇ ਗੱਡੀ ਵਾਲੇ ਦੇ ਕੋਈ ਪਰਚੀ ਦੇਣੀ ਕੀ ਆ ਵੀ 40 ਰੁਪਏ ਦੀ ਜਾਂ 30 ਰੁਪਏ ਦੀ ਪਰਚੀ ਆ 100 ਰੁਪਏ ਗਾ ਕੋਲੋਂ ਲੈਣ ਦੇ ਪਰਚੀ ਕਿਤੋਂ ਦੇਣਗੇ ਉਹ ਤਾਂ ਜੇ ਕੋਈ ਪਰਚੀ ਮੰਗਦਾ ਤੇ ਉਹ ਤਾਂ ਗੁੰਡਾ ਕਰਤੀ ਕਰਨੀ ਚਾਲੂ ਕਰ ਦਿੰਦੇ ਉਹਨੂੰ ਕੁੱਟਮਾਰ ਕਰਨੀ ਚਾਲੂ ਕਰ ਦਿੰਦੇ ਆ ਮੈਂ ਮੰਗ ਕਰਨਾ ਪ੍ਰਸ਼ਾਸਨ ਤੋਂ ਡੀਸੀ ਸਾਹਿਬ ਤੋਂ ਸਾਰਿਆਂ ਤੋਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹੜੀ ਇਹਨਾਂ ਲੁੱਟ ਪਈ ਆ ਜੀ ਆ ਜਿਹੜਾ 31 ਮਾਰਚ ਤੋਂ ਠੇਕਾ ਚਾਲੂ ਹੋਇਆ ਇਹ ਉਹਦੇ ਚ ਹੈ ਰੇਟ ਕੋ ਜੰਦਾ ਕੀਤਾ ਕਿਤੇ ਨਾ ਜੀ ਕਿਸੇ ਨੂੰ ਕੋਈ ਓਪਨ ਰੇਟ ਕੀਤਾ ਹੀ ਨਹੀਂ ਹੈ ਨਾ ਇਹ ਸਾਡੇ ਕੋਲ ਸਰਕਾਰੀ ਲਿਸਟ ਆ ਦੇਖ ਲਓ ਇਹਦੇ ਵਿੱਚ 15 ਰੁਪਏ ਆ ਤੇ ਉਹਦੇ ਲੈਂਦੇ ਆ 30 ਰੁਪਏ ਜਿਹਦੇ 20 ਰੁਪਏ ਆ ਤਿੰਨ ਵੀਕਲ ਵੈਣ ਜਿਹੜਾ ਉਹ ਵਾ ਉਹਦਾ 50-50 ਰੁਪਏ ਲਈ ਜਾਂਦੇ ਆ ਜਿਹੜਾ ਆਪਣੇ ਆਟੋ ਟ੍ਰੈਡਰ ਵਾਲੀ ਆ ਰਵਾਂਗੈਰਾ ਦਾ 60 ਰੁਪਏ ਆ ਉਹਦੇ ਕੋਲੋਂ ਵੀ 100-200 ਰੁਪਏ ਲਈ ਜਾਂਦੇ ਆ ਟਰੱਕ ਜਿਹੜਾ ਵਾ 6 ਚੱਕੀ ਉਹਦਾ ਰੇਟ 75 ਰੁਪਏ ਆ 200 ਲੈਂਦੇ ਆ 300 ਵੀ ਲੈਂਦੇ ਆ ਮਨਮਰਜ਼ੀ ਦੇ ਰੇਟ ਲੈਣ ਯਾਨੀ ਕਿ ਇਹ ਕਿਸੇ ਦਾ ਗੁੰਡਾ ਟੈਕਸ ਹੈ ਜੀ ਜੇ ਕੋਈ ਗੱਡੀ ਵਾਲਾ ਬੋਲਦਾ ਉਹਨੂੰ ਕੁੱਟਣਾ ਚਾਲੂ ਕਰ ਦਿੰਦੇ ਆ ਬਦਮਾਸ਼ੀ ਦੱਦੇ ਆ ਪੂਰੇ ਜੀਤ ਮਸੀ ਦੇ ਮੁਡੇ ਆ ਰਿਹਾ ਇਹ ਦੇਖੋ ਆਈ ਆਣਿਆ 30 ਰੁਪਏ ਪਹਿਲੇ 20 ਰੁਪਏ ਦੀ ਪਰਚੀ ਹੁੰਦੀ 30 ਰੁਪਏ ਕਰ ਦਿੱਤੀ ਜਾਨਾ ਆਈ ਬੜੇ ਪਰੇਸ਼ਾਨ ਆ ਗਿਆ ਕਈ ਵਾਰ ਫੇਰਾ ਲੱਗਦਾ ਕਈ ਵਾਰ ਫੇਰਾ ਲੱਗਦਾ ਹੀ ਨਹੀਂ ਹੈਗਾ ਤੇ ਪਰਚੀ ਪਹਿਲੇ ਦਾ 10 ਦੀ ਹੁੰਦੀ ਰਹੀ ਫਿਰ 20 ਦੀ ਕੀਤੀ ਹੈ ਨਾ ਹੁਣ 30 ਦੀ ਕਰ ਦਿੱਤੀ ਜਾਨਾ ਗੱਡੀ ਗੜੀ ਹੈ ਹਾਂਜੀ ਗੱਡੀ ਗੜੀ ਹੈ ਤਾਂ ਗੱਡੀ ਹੀ ਰਕਸਾ ਹੈ 30 ਰੁਪਏ ਰਕਸਾ ਜੀ ਅੱਛਾ ਕਿਹਦੇ ਪਹਿਲੇ ਲੈਂਦੇ ਆ 30 ਰੁਪਏ ਪਰਚੀ ਲੈਂਦੇ ਆ ਪਰਚੀ ਦਿੰਦੇ ਆ ਅੜਕੀ ਮੈਨੂੰ ਨਹੀਂ ਦਿੰਦੇ ਇਹਦੇ ਕਦੀ ਨਹੀਂ ਦਿੱਤੀ ਕਿੰਨੇ ਮੇਰੇ ਕੋਲ ਮੈਂ ਇਦਾਂ ਹੀ ਲੈਣਾ 30 ਰੁਪਏ ਲੈ ਲੈਂਦੇ ਪਰਚੀ ਨਹੀਂ ਦਿੰਦੇ ਰੋਜ਼ ਆਉਂਦੇ ਤੁਸੀਂ ਦੋ ਦੋ ਕਿਰੇਡ ਕਿੰਨਾ 15 ਰੁਪਏ ਪਤਾ ਨਹੀਂ 15 ਰੁਪਏ ਡਬਲ ਰਿਹਾ ਹਾਂ ਹਾਂਜੀ ਕੀ ਕਹਿਣਾ ਚਾਹੋਗੇ ਭਾਈ ਜੀਾਨੂੰ ਪਰਚੀ ਦੀ ਮੁਸ਼ਕਿਲਾ ਬੜੀ ਤਗੜੀ ਜੀ ਫੇਰਾ ਲੱਗੇ ਜਾਂ ਨਾ ਲੱਗੇ ਇੱਕੋ ਵੇ ਲੱਗੇ 100 ਦਾ ਲੱਗਦਾ ਤੇ 30 ਰੁਪਏ ਉਹਨਾਂ ਦੀ ਜੀ ਦੀ ਹਾਂਜੀ ਆ ਜਨਾ ਨਾਮ ਪਹਿਲੇ ਇਹਦੀ ਖੇਦੀ ਪਰਚੀ ਜਿਹੜੀ ਸੀ 20 ਰੁਪਏ ਲਿੱਤੀ ਜਾਂਦੀ ਹੁਣ ਇਹ ਪਰਚੀ ਜਿਹੜੀ ਆ 30 ਰੁਪਏ ਬਾਕੀ ਆ ਤੇ ਸਰ ਅਗਰ ਮੰਨ ਲਓ 100 ਰੁਪਏ ਦਾ ਫੇਰਾ ਆ ਕੇ ਕੰਮ ਹੈ ਨਹੀਂ ਇੱਥੇ ਅਗਰ 100 ਰੁਪਏ ਦੇ ਫੇਰੇ 'ਚ ਆਪਾਂ 30 ਰੁਪਏ ਪਰਚੀ ਦਿੰਨੇ ਚਾਹੇ ਦੋ ਨਾਲੇ ਵੀ ਲੱਦੀ ਐ ਉਹਨਾਂ ਨੇ ਕਹਣਾ ਵੀ 30 ਰੁਪਏ ਆਪਾਂ ਲੈਣੇ ਲੈਣੇ ਠੀਕ ਹੈ ਜੀ ਆਪਾਂ 30 ਰੁਪਏ ਇਹਨਾਂ ਨੂੰ ਦੇਤੇ ਸਾਨੂੰ ਕੀ ਭਜਿਆ ਮਗਰ ਸਰਕਾਰੀ ਰੇਟ ਤੇ 15 ਰੁਪਏ ਆ ਸਰਕਾਰੀ ਰੇਟ 15 ਪਰ ਸਾਡੇ ਕੋਲ 30 ਲਿੱਤੇ ਜਾ ਰਹੇ ਪਹਿਲੇ 20 ਰੁਪਏ ਪਰਚੀ ਉਹਨਾਂ 30 ਰੁਪਏ ਆ ਵੇਖੋ 30 ਰੁਪਏ ਦੀ ਪਰਚੀ ਆ ਇਹ ਸਾਰੇ ਹਰ ਕੀ ਪਿਛਲੇ ਸਾਲ ਜਿਹੜਾ ਠੇਕਾ ਹੋਇਆ ਵਾ ਪਹਿਲੇ 20 ਰੁਪਏ ਪਰਚੀ ਇਹਨਾਂ ਨੇ ਪਹਿਲੇ ਆਹ ਤੇ ਪਰਚੀ ਹੂਣ ਬਣੀ ਆ ਪਹਿਲੇ ਨਾਮ ਲੇਖ ਉੱਤੇ ਪਰਚੀ ਦੇਤੇ ਨਾ 30 ਕੱਟ ਦੇ ਕਰਦੇ ਬਈਗੇ ਯਾਨੀ ਕਿ 20 ਕੱਟ ਕੇ 30 ਰੁਪਏ ਉੱਤੇ ਦਿੰਦੇ ਰਹੀ ਇਹਨਾਂ ਨੇ ਹੁਣ ਚਪਾਈ ਹੈ ਪਰਚੀ 30 ਵਾਲੀ नहीं पर्ची, पर्ची जो तो तुम मंगो तो मिलती है नहीं तो नहीं भी मिलती लेके आता है टमाटर टमाटर वाले गेट पे पर्ची लेते पर्ची के पैसे लेते हैं हम हमारे से सौ रुपया अच्छा। और पर्ची हमें देते नहीं है कौन सी गाड़ी, गाड़ी है पिकअप गाड़ी है जी फोर व्हीलर है नहीं जी पिकअप गाड़ी है जी बड़ी हाँ जी फोर व्हीलर है जी पर्ची देते नहीं है जी पर्ची मैंने हाथ तो किया था पर पर्ची दी पता है जी और कहते हैं चलो सरकारी फीस कितनी है, कितनी है, हाँ जी, इतनी इतनी है? पचास रूपए जी आपने कभी पूछा नहीं जी हम मंडी में जी आते है तो ਜਿੱਤਰਾ ਬਤਾਇਆ ਵੀ 100 ਰੁਪਏ ਦੇ ਦੋ 100 ਰੁਪਏ ਦੇ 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 ਦੇਖੋ ਜੋ ਜੋ ਸਬਜ਼ੀ ਮੰਡੀ ਕਰਦਾਸਪੁਰ ਦਾ ਉਹ ਮੰਡੀ ਬੋਰਡ ਵੱਲੋਂ ਆਪਣਾ ਯੂਜ਼ਰ ਚਾਲਾ ਠੀਕਾ ਦਿੱਤਾ ਹੋਇਆ ਜਿਹੜਾ ਕਿ ਤੁਹਾਡੇ ਥਰੂ ਮੇਰੇ ਧਿਆਨ ਦੇ ਵਿੱਚ ਆਇਆ ਵੀ ਜਿਹੜਾ ਇੱਥੇ ਦਾ ਕੰਟਰੈਕਟਰ ਆ ਵੀ ਉਹ ਜੋ ਪ੍ਰਿਸਕ੍ਰਾਈਬਡ ਰੇਟ ਸਾਡੇ ਹੈਗੇ ਉਹਨਾਂ ਤੋਂ ਵੱਧ ਵਸੂਲ ਰਿਹਾ ਤੇ ਹੁਣ ਤੁਹਾਡੇ ਥਰੂ ਜੋ ਧਿਆਨ ਤੋਂ ਆਉਂਦਾ ਬਾਅਦ ਹੀ ਮੈਂ ਅਸੀਂ ਹੁਣ ਦੇਖਦਾ ਮੈਂ ਆਪਣਾ ਮਾਰਕੀਟ ਕਮੇਟੀ ਸਕੀ ਮਾਰਕੀਟ ਕਮੇਟੀ ਨੂੰ ਇਨਸਟਰਕਸ਼ਨ ਜਿੰਨੇ ਹੈ ਮਤਲਬ ਇਹ ਬਦਤਾਲ ਕਰਕੇ ਜੇਕਰ ਜਿਹੜੀ ਬਣਦੀ ਕਾਰਵਾਈ ਆ ਉਹ ਠੇਕਦਾਰ ਦੀ ਕੀ ਕਿਦੇ ਵਿੱਚ ਅਸੀਂ ਜ ਵੀਓ ਕਿਸੇ ਵੇਲੇ ਬੇਸਤੇ ਉਹ ਵੱਧ ਬਸੂਲੀ ਕਰ ਰਿਹਾ ਜੇਕਰ ਉਹ ਸਪਸ਼ਟ ਕਰਨ ਉਹਦਾ ਸਹੀ ਨਹੀਂ ਹੋਇਆ ਤਾਂ ਅਸੀਂ ਉਹ ਕੇਰਦੂ ਹੀ ਕਰ ਦਾਂਗੇ ਜੋ ਜਰੂਰ ਅਸੀਂ ਡੀਐਨਈਟੀ ਕਿਸੇ ਦੀ ਫਲੂਟ ਕਰਦੇ ਹਾਂ ਟੈਂਡਰ ਦੀ ਪ੍ਰੋਪਰ ਸਾਡੇ ਉੱਤੇ ਰੇਟ ਪਏ ਹੁੰਦੇ ਆ ਵੀ ਅਸੀਂ ਜਿਹੜਾ ਰਿਸ਼ੇ ਤੋਂ ਕਿੰਨਾ ਲੈਣਾ ਹੈਗਾ بڑے ਟਰੱਕ ਤੋਂ ਕਿੰਨਾ ਲੈਣਾ ਹੈਗਾ ਛੋਟਾ ਜਿਹਾ ਟੈਂਪੂ ਵਗੈਰਾ ਹੈਗਾ ਉਹਨੂੰ ਤਾਂ ਕਿੰਨੇ ਲੈਣੇ ਹੈਗਾ ਪ੍ਰੋਪਰ ਉਹਦੀ ਜੋ ਜੋ ਕੰਸਰਨਡ ਠੇਕੇਦਾਰ ਹੁੰਦਾ ਉਹਦੇ ਵੱਲੋਂ ਇੱਕ ਪਰਚੀ ਫੀਸ ਟਾਈਪ ਕਿਸੇ ਕੋਲ ਕਬੂਕਲੇਟ ਛਾਪੀ ਜਾਂਦੀ ਹੈ ਜਿਹਦੇ ਉੱਪਰ ਦੱਸ ਕੋ ਰੇਟ ਹੁੰਦੇ ਆ ਅ ਲਿਗਲੀ ਕੀਆ ਜਦੋਂ ਵੀ ਕੰਟਰੈਕਟ ਕਿਸੇ ਵੀ ਆਰੋਗ ਵਪਾਰੀ ਨੇ ਜਾਂ ਕੋਈ ਵੀ ਉਹਨੇ ਐਂਟਰ ਕਰਨਾ ਹੈਗਾ ਤਾਂ ਜੋ ਡੀਆਰ ਅਕੋਰਡਿੰਗ ਜੋ ਰੇਟ ਲਗਾ ਦੋ ਪਰਚੂਜ਼ ਦੇਣੀ ਉਹ ਬਣਦੀ ਹੈ ਇੱਕ ਜਦ ਫਲੈਕਸ ਵੀ ਲਗਾਣੇ ਜੀ ਨਹੀਂ ਕੀਤੀ ਹੈ ਜੀ ਮੈਂ ਜੀ ਉਹ ਵੀ ਅਸੀਂ ਜੇ ਮੈਂ ਪਤਾ ਕਰਵਾ ਲਵਾਂ ਮੈਂ ਤੇ ਨਹੀਂ ਕਰੇ ਹੈਗੇ ਤਾਂ ਉਹ ਵੀ ਕਰਵਾ ਦਾਂਗੇ ਉਹਦੇ ਉੱਪਰ ਸਾਰੇ ਰੇਟ ਮੈਂਸ਼ਨ ਹੁੰਦੇ ਆ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ